ਪਿੰਡ ਦਾ ਮਾਹੌਲ ਤੁਹਾਨੂੰ ਦਿਖਾਉਣੇ ਆ ਆਪਾਂ। ਆਹ ਆਉਂਦਾ ਸਾਡਾ ਗਿੱਲ ਸਾਹਿਬ, ਬੋਲਟ ਲਈ ਆਉਂਦਾ। ਲੈਣਾ ਬੋਲਟ? ਪੁੱਛ ਗਿਆ ਤੂੰ ਵੇਚਣਾ ਤਾਂ। ਆਜੋ ਕਰਦੇ ਆ ਗੱਲ ਫਿਰ ਇਹਦੇ ਨਾਲ। ਕੀ ਕਹਿੰਦਾ ਵਾ? ਲੈ ਗੇੜੇ ਦਿੰਦਾ ਫਿਰਦਾ। ਕਿਵੇਂ ਗਿੱਲ ਸਾਹਿਬ?
ਹਾਂ, ਕੀ ਹਾਲ ਆ?
ਵਧੀਆ ਵਧੀਆ, ਤੂੰ ਦੱਸ।
ਕੀ ਹਾਲ ਆ ਵੀਰੇ?
ਵਧੀਆ। ਕਿਵੇਂ ਵੇਚਣਾ ਆ?
ਵੇਚਦੀ ਹੈ।
ਹੈਂ, ਤੂੰ ਦੱਸ।
ਵੇਚਦੀ, ਤੂੰ ਵੇਚ ਦੇ।
ਹੈਂ?
ਵੇਚ ਦੇ।
ਮੈਂ ਵੇਚ ਦੇਣਾ, ਦੇਖ ਲੈ ਫਿਰ।
ਵੇਚ ਦੇ, ਕੋਈ ਚੱਕਰ ਨਹੀਂ, ਵੇਚ ਦੇ।
ਹੈਂ? ਹਾਂ, ਫੇਰ ਨਾ ਕਹੀਂ, ਵੇਖ ਲੈ ਸਾਈਕਲ ਤੇ ਆ ਜਾਏਗਾ।
ਨਾ, ਕੋਈ ਚੱਕਰ ਪਲੈਟੀਨਾ ਹੈਗਾ।
ਹੈਂ? ਪਲੈਟੀਨਾ ਹੈਗਾ?
ਹੈਗਾ ਹੈਗਾ।
ਉਹ ਲੈ ਕੇ ਪਲੈਟੀਨਾ ਮਿੱਤਰਾ ਉਹ।
ਉਹ ਵੱਜਣੇ ਨਹੀਂ ਕਿਹੜੇ।
ਹਾਂ, ਦੇਖ ਲੈ।
ਨਹੀਂ ਨਹੀਂ, ਵੇਚ ਦੇ, ਕੋਈ ਚੱਕਰ
ਹੈਂ? ਸੱਚੀ ਵੇਚ ਦੇਣਾ?
ਹਾਂ।
ਪਾ ਦਾਂ?
ਪਾ ਦੇ ਪੈਸੇ, ਦੇਖ ਲਾ ਪੈਸੇ ਮੈਂ ਉਵੇਂ ਨਹੀਂ, ਪਲਟੀਨੇ ਵਾਲਾ ਪ੍ਰਾਈਸ ਨਹੀਂ ਲੱਗਣਾ।
ਵਿਹਲਾ ਹੀ ਸੀ ਮੈਂ। ਚੱਲ ਪ੍ਰਾਈਸ ਤਾਂ ਬੋਲਟ ਵਾਲਾ ਲੱਗੂ, ਉਹ ਤਾਂ ਕੋਈ ਚੱਕਰ ਨਹੀਂ, ਪ੍ਰਾਈਸ ਤਾਂ ਬੋਲਟ ਵਾਲਾ ਹੀ ਲੱਗੂਗਾ। ਕੰਡੀਸ਼ਨ ਕੰਡੀਸ਼ਨ ਦੱਸ ਫਿਰ ਇਹਦੀ ਕਿਵੇਂ ਆ ਚੱਲ।
ਇਹ ਹੈਗਾ ਵੀਰੇ ਨੌਵੇਂ ਮਹੀਨੇ ਦਾ ਨੌ ਮਾਡਲ।
ਹਾਂ।
ਠੀਕ ਆ, ਤੇ ਨੌ ਹਜ਼ਾਰ ਛੇ ਸੌ ਉਨੱਤੀ ਕਿਲੋਮੀਟਰ ਹੀ ਚੱਲਿਆ।
ਨਾ ਹੀ ਚੱਕੀ ਫਿਰਦਾ ਸਾਰੇ।
ਤੇ ਇੱਕ ਹੋਰ ਆ।
ਹਾਂ।
ਨੰਬਰ ਵੀ ਦੇਖ ਲੈ, ਪਚਾਨਵੇਂ ਛਿਆਨਵੇਂ।
ਉਹ ਤੇਰੀ, ਇਹ ਕੀ ਚੱਕਰ ਆ ਵੀ ਨੌ ਵਾਲਾ?
ਸਾਰਾ ਬਸ ਫਿਰ ਨੌ ਆਪਣਾ ਲੱਕੀ ਆ, ਸਮਝ ਲੈ।
ਬਾਬੇ ਬੂਬੇ ਦਾ ਨੀ ਕਿਸੇ ਨੇ ਦੱਸਿਆ? ਹਾਂ।
ਲੱਕੀ ਨੰਬਰ ਆ।
ਹਾਂ।
ਜਗਰਾਉਂ ਦਾ ਲੋਕਲ ਨੰਬਰ ਆ।
ਅੱਛਾ।
ਤੇ ਫਸਟ ਓਨਰ ਹੀ ਆ।
ਹੂੰ।
ਪਹਿਲੇ ਨਾਂ ਹੀ ਆ।
ਹੂੰ।
ਗਾਂਹ ਦੀ ਗਾਂਹ ਬੰਦਾ ਲਿਆਜੀ ਸੀ, ਉਹ ਤੋਂ ਲੈ ਕੇ ਖੜਾ ਕਰ ਲਿਆ।
ਹੂੰ।
ਸਰਵਿਸ ਇਹਦੀ ਮੈਂ ਪਿਛਲੇ ਹਫਤੇ ਕਰਾ ਕੇ ਲਿਆਇਆ ਸਾਰੀ।
ਹੂੰ।
ਠੀਕ ਆ।
ਹੂੰ।
ਆਲ ਓਰੀਜਨਲ ਜੈਨੂਅਨ ਆ, ਕੋਈ ਇੱਕ ਵੀ ਮਤਲਬ ਪੇਂਟ ਨਹੀਂ ਹੋਇਆ। ਟੋਕਾ ਵੀ ਫੁੱਲ ਗਾਰੰਟੀ, ਜਿੱਥੇ ਮਰਜ਼ੀ ਚੈੱਕ ਕਰਾ ਲੈ।
ਪੇਂਟ ਪੂੰਟ ਜਮਾ ਨਹੀਂ ਹੋਇਆ ਮਿੱਤਰੋ। ਹਾਂ, ਸਾਫ਼ ਪਿਆ ਮੋਟਰਸਾਈਕਲ।
ਇੰਜਨ ਨੂੰ ਚਾਬੀ ਤੱਕ ਵੀ ਨਹੀਂ ਐ ਲੱਗੀ ਵੀ ਮਤਲਬ ਵੀ ਹਾਂ ਖੋਲ ਖੋਲ ਵੀ ਵੀ ਬੰਦਾ ਕਹਿ ਦਿੰਦਾ।
ਹੂੰ।
ਬਾਕੀ ਨਾਰਮਲ ਆ, ਕੋਈ ਐਡਵਾਂਸ ਨਹੀਂ, ਕੋਈ ਦੂਜਾ ਰਿਟਾਇਰ ਨਹੀਂ ਕਰਾਇਆ, ਨਾਰਮਲ ਸਟਾਰਟਿੰਗ ਆ।
ਵਾਹ ਬਈ ਵਾਹ, ਕਿਉਂ ਹਾਂ, ਦੁਬਾਰਾ ਕਰਦੇ ਆ ਇੱਕ ਵਾਰੀ ਸਟਾਰਟ, ਸਵਾਦ ਜਿਹਾ ਜਿਹੜਾ ਦਾਣੇ ਜਿਹੇ ਗਿਣਾ ਕੇ ਦਿਖਾ ਇਹਦੇ। ਕਿਉਂ ਬੋਲਟ ਇੱਕ ਤਾਂ ਬੈਕ ਮਾਰੂਗਾ ਹੀ। ਸਟਾਰਟਿੰਗ ਸਟੂਟਿੰਗ ਦੇ ਵੀ ਦੇਖ ਲਓ ਮਿੱਤਰੋ, ਪੂਰਾ ਵਧੀਆ ਚੱਲਦਾ ਵਾ, ਦਾਣੇ ਗਿਣਦਾ। ਤੇ ਗਿੱਲ ਸਾਹਿਬ ਨੇ ਲੈ ਤਾਂ ਪੰਗਾ ਹੀ ਲਿਆ ਕਹਿ ਕੇ, ਤੇ ਹੁਣ ਆਪਾਂ ਛੱਡਣਾ ਨਹੀਂ ਇਹ ਬੋਲਟ। ਤੁਹਾਨੂੰ ਇਹਦੀ ਮੈਂ ਕੰਡੀਸ਼ਨ ਦੱਸ ਦਿੰਦਾ। ਸਰਵਿਸ ਗਿੱਲ ਕਹਿੰਦਾ ਵੀ ਇਹਦੀ ਕਰਾਈ ਵੀ ਆ, ਆਵਾਜ਼ ਵੂਜ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ। ਹਾਲਾਤ ਆ ਜਿਹੜੇ ਇਹਦੇ ਪੂਰੇ ਸਾਫ਼ ਆ, ਚਮਕ ਚਮਕ ਪੂਰੀ ਵਧੀਆ।
ਆਹ ਦੇਖ ਮਗਰ ਦੇ, ਆ ਜਾ ਉਰੇ।
ਹਾਂ।
ਦੇਖ ਲਾ, ਪਿਆ ਨਾ ਸੁੱਕਾ ਕੋਈ।
ਹਾਂ। ਹੂੰ, ਇਹ ਸਰਵਿਸ ਕਰਾਈ, ਠੀਕ ਆ। ਤੇ ਜਿਹੜਾ ਮਗਰਲਾ ਟਾਇਰ ਆ ਇਹ ਬਾਈ?
ਇਹ ਮਗਰਲਾ ਟਾਇਰ ਹੈਗਾ ਚੌੜਾ, ਉੱਦਾਂ ਸ਼ੌਕੀਆ ਪਵਾਇਆ ਹੋਇਆ।
ਹਾਂ।
ਮੂਹਰਲਾ ਟਾਇਰ ਇਹਦੇ ਨਾਲ ਦਾ ਓਰੀਜਨਲ ਹੀ।
ਅੱਛਾ, ਮੂਹਰਲਾ ਟਾਇਰ ਓਰੀਜਨਲ ਆ ਜਾਣੀ ਦੀ ਇਹਦਾ।
ਫੁੱਲ ਓਰੀਜਨਲ ਨਾਲ ਦਾ ਹੀ ਮਾਰਕ ਆ ਇਹਦੇ।
ਇੰਜਣ ਇਹਦਾ ਜਾਣੀ ਦੀ ਜਮਾ ਸਾਫ਼ ਆ ਨਾ ਇੰਜਣ।
ਵੀਰੇ ਚਾਬੀ ਵੀ ਨਹੀਂ ਲੱਗੀ ਵੀਰੇ, ਚਾਬੀ ਹੋਰ ਦੱਸ।
ਚਾਬੀ ਵੀ ਨਹੀਂ ਲੱਗੀ ਮਿੱਤਰੋ ਇੰਜਣ ਨੂੰ, ਜਮਾ ਸਾਫ਼ ਆ ਇੰਜਣ ਇਹਦਾ।
ਆ ਬਸ ਸਟਾਰਟਿੰਗ ਆ, ਜੈਨੂਅਨ ਆ, ਕੋਈ ਇਹਦਾ ਰਿਟਾਇਰ ਨਹੀਂ ਕਰਾਇਆ ਵੀ ਬਾਜ ਬਣਾਉਣ ਨੂੰ ਜਾਂ ਜਸਟ ਨਾਰਮਲੀ ਰੱਖਿਆ ਵਾ ਸ਼ੌਕ।
ਹਾਂ। ਹੂੰ
ਹੋਰ ਤਾਂ ਹੋਰ ਇਹਦੇ ਦੋ ਸ਼ੀਸ਼ੇ ਵੀ ਨਾਲ ਪਏ ਆ ਓਰੀਜਨਲ।
ਦੋ ਸ਼ੀਸ਼ੇ ਵੀ ਨਾਲ ਪਏ, ਠੀਕ ਆ।
ਹਾਂ,
ਹੂੰ ਲੈ ਬਈ ਕਰਦੇ ਫਿਰ ਬੰਦ, ਆਪਾਂ ਹੁਣ ਦੱਸ ਦਈਏ ਬਾਈਆਂ ਨੂੰ ਗੱਲਬਾਤ ਸਾਰੀ ਜਿਹੜੀ ਇਹਦੀ ਹੈਗੀ। ਮਿੱਤਰੋ, ਇਹ ਜਿਹੜਾ ਬੋਲਟ ਆ ਤੇ ਚੱਲ ਲੈ ਦਾ ਗੱਲ ਨੇ ਪੰਗਾ ਹੀ ਲਿਆ, ਕਹਿੰਦਾ ਵੇਚ ਦਿੰਦੇ ਆ।
ਚੱਲ ਕੋਈ ਨਾ।
ਤੇ ਫੋਨ ਲਾ ਲਿਓ, ਮਾਰਕਾ ਲੱਗਿਆ ਨੌ ਦਾ ਤੇ ਨੌ ਮਾਡਲ ਆ, ਨੌਵੇਂ ਮਹੀਨੇ ਦਾ, ਨੌ ਹਜ਼ਾਰ ਛੇ ਸੌ ਪੱਚੀ ਕਿਲੋਮੀਟਰ ਚੱਲਿਆ ਤੇ ਨੰਬਰ ਵੀ ਜਿਹੜਾ ਇਹਦਾ ਪਚਾਨਵੇਂ ਛਿਆਨਵੇਂ।
ਆਹ ਦੇਖ ਮਾਰਕਾ ਲੱਗਿਆ, ਦੇਖ ਨੌ ਦੇ ਨੌਵਾਂ ਨੌਵੇਂ ਦਾ ਪਚਾਨਵੇਂ ਛਿਆਨਵੇਂ।
ਨਾਲ ਹੀ ਲਾਟਰੀ ਪਾ ਲਿਓ ਤੇ ਨਾਲ ਹੀ ਤੁਸੀਂ ਇਹ ਬੋਲਟ ਲੈ ਜਿਓ।
ਨਹੀਂ ਮੈਂ।
ਤੇ ਜਾਣੀ ਦੀ ਨੌ ਨੰਬਰ ਲੱਕੀ ਹੀ ਹੋਊਗਾ ਜਿਹੜਾ ਬੋਲਟ ਲੈ ਗਿਆ ਇਹ। ਗਿੱਲ ਨੂੰ ਫੋਨ ਕਰ ਲਿਓ ਫਿਰ, ਆਪਾਂ ਇਹਦਾ ਹੁਣ ਨੰਬਰ ਦੇ ਦਿੰਦੇ ਹਾਂ, ਫੋਨ ਇਹਨੂੰ ਲਾਉਣਾ ਤੁਹਾਡਾ ਕੰਮ ਆ। ਬੋਲਟ ਆਪਾਂ ਪਾਤਾ ਹੁਣ ਇਹਦਾ, ਤੇ ਫੋਨ ਇਹਨੂੰ ਜ਼ਰੂਰ ਲਾ ਲਿਓ ਇੱਕ ਵਾਰੀ।